ਕਲਸੀ। ਧੰਨਵਾਦ।
ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਪਹੁੰਚੇ ਨੇ, ਅਸੀਂ ਤਹਿ ਦਿਲੋਂ।
ਸਲਾਰੀਆ ਸਾਹਿਬ, ਹੋਰ ਬਹੁਤ ਸਾਰੇ ਐਸੇ ਨੇਤਾ ਜਿਹੜੇ ਤੁਹਾਡੇ ਦਿਨ ਰਾਤ ਰਹਿੰਦੇ ਨੇ ਔਰ ਤੁਹਾਡੀਆਂ ਸਮੱਸਿਆਵਾਂ ਨੂੰ ਜਾਂ ਤਾਂ ਮੇਰੇ ਤੱਕ ਪਹੁੰਚਾਉਂਦੇ ਨੇ ਜਾਂ ਸਮੱਸਿਆਵਾਂ ਤੇ ਸਰਕਾਰ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦੇ ਨੇ। ਵੀਰੋ, ਕੋਈ ਨਿੰਦਿਆ ਚੁਗਲੀ ਨਹੀਂ ਕਰਨ ਆਇਆ ਮੈਂ ਇੱਥੇ ਕਿਸੇ ਦੀ। ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਕਿ ਆਪਾਂ ਇਸ ਤੋਂ ਪਹਿਲਾਂ ਕਾਫੀ ਵਾਰ ਉਮੀਦਾਂ ਰੱਖੀਆਂ, ਪਰ ਸਾਡੀਆਂ ਉਮੀਦਾਂ ਪੂਰੀਆਂ ਨਹੀਂ ਹੋਈਆਂ। ਤੁਸੀਂ ਦੇਖ ਲਓ, ਜਦੋਂ ਪੋਸਟਰ ਛਾਪਿਆ ਜਾਂਦਾ ਹੈ ਚੋਣਾਂ ਦਾ, ਤਾਂ ਉਹਦੇ ਤੇ ਲਿਖਿਆ ਹੁੰਦਾ ਉਮੀਦਵਾਰ, ਮਤਲਬ ਜਿਹਤੋਂ ਤੁਸੀਂ ਉਮੀਦ ਰੱਖਣੀ ਹੈ ਕਿ ਸਾਡੀ ਇਹ ਉਮੀਦ ਪੂਰੀ ਕਰੂਗਾ।
ਆਪਣੇ ਵੱਲ ਨੂੰ ਕਰੋ।
ਤੋ ਜਿੰਨੇ ਵੀ ਉਮੀਦਵਾਰ ਆਏ, ਉਹਨਾਂ ਨੇ ਤੁਹਾਡੀਆਂ ਉਮੀਦਾਂ ਤਾਂ ਨਹੀਂ ਪੂਰੀਆਂ ਕੀਤੀਆਂ, ਆਪਣੇ ਪਰਿਵਾਰਾਂ ਦੀਆਂ ਜ਼ਰੂਰ ਕਰ ਲਈਆਂ ਜਾਂ ਆਪਣੇ ਰਿਸ਼ਤੇਦਾਰਾਂ ਦੀਆਂ ਜ਼ਰੂਰ ਕਰ ਲਈਆਂ। ਤੁਹਾਨੂੰ ਸਮਝ ਲਿਆ ਭੇਡਾਂ ਬੱਕਰੀਆਂ ਵਾਂਗੂ ਪੰਜ ਸਾਲ ਇੱਧਰ ਹੱਕ ਲਓ, ਪੰਜ ਸਾਲ ਇੱਧਰ ਹੱਕ ਲਓ। ਹੁਣ ਮੈਂ ਇੱਧਰ ਆ ਗਿਆ ਜੀ, ਹੁਣ ਮੇਰੇ ਨਾਲ ਇੱਧਰ ਆਓ। ਹੁਣ ਮੈਂ ਇੱਧਰ ਆ ਗਿਆ ਜੀ, ਹੁਣ ਮੇਰੇ ਨਾਲ ਇੱਧਰ ਆਓ। ਹੁਣ ਮੈਂ ਆਹ ਬਣ ਗਿਆ ਜੀ, ਮੇਰੇ ਪੋਸਟਰ ਲਾਓ। ਹੁਣ ਮੈਂ ਉਹ ਬਣ ਗਿਆ ਜੀ, ਦਸ ਬੱਸਾਂ ਭਰ ਕੇ ਲਿਆਓ। ਲੋਕਾਂ ਨੂੰ ਤਾਂ ਖਰਚੇ ਦਾ ਘਰ ਹੀ ਹੁੰਦੇ ਨੇ ਇਹ ਸਾਰੇ, ਕਿੱਥੋਂ ਭਰਨ ਬੱਸਾਂ? ਚਲੋ ਜੇ ਮਿਹਨਤੀ ਕੁਝ ਵਲੰਟੀਅਰ ਹੁੰਦੇ ਨੇ, ਉਮੀਦ ਹੁੰਦੀ ਹੈ ਉਹਨਾਂ ਨੂੰ ਵੀ ਫਿਰ ਕੋਈ ਗੱਲ ਨਹੀਂ, ਜਿੱਦੇ ਕਿਤੇ ਛਾਂ, ਹੁਣ ਧੁੱਪੇ ਆ, ਜਿੱਦੇ ਕਿਤੇ ਛਾਂ ਆਈ ਤਾਂ ਸਾਨੂੰ ਵੀ ਛਾਵੇਂ ਜਾਣ ਦਾ ਮੌਕਾ ਮਿਲੂ ਨਾ। ਕੰਮ ਕਰਾਉਣ ਨੂੰ, ਬੱਸਾਂ ਭਰਾਉਣ ਨੂੰ, ਨਾਅਰੇ ਲਵਾਉਣ ਨੂੰ ਵਲੰਟੀਅਰ ਤੇ ਵਰਕਰ, ਤੇ ਜਦੋਂ ਛਾਵੇਂ ਜਾਣ ਦਾ ਟਾਈਮ ਆਉਂਦਾ ਉਦੋਂ ਸਾਡੇ ਪੁੱਤ ਭਤੀਜੇ ਸਾਲੇ ਜੀਜੇ ਆਪਦੇ ਹੀ ਰਿਸ਼ਤੇਦਾਰ ਸਾਰੇ, ਬਸ ਉਦੋਂ ਨਹੀਂ ਕੋਈ। ਇਸੇ ਕਰਕੇ ਲੋਕ ਜਿਹੜੇ ਨੇ ਉਹ ਇਹਨਾਂ ਤੋਂ ਟੁੱਟੇ ਆ। ਜਦੋਂ ਡੇਢ ਡੇਢ ਕਰੋੜ ਦੀਆਂ ਗੱਡੀਆਂ ਜਾਂਦੇ ਆ ਤਾਂ ਉਮੀਦਵਾਰ ਡੇਢ ਡੇਢ ਕਰੋੜ ਦੀ ਗੱਡੀ ਜਦੋਂ ਜਾਂਦੇ ਆ, ਤੁਹਾਡੇ ਐਮ ਐਲ ਏ, ਤੁਹਾਡੇ ਤੁਹਾਡੇ ਐਲ ਓ ਪੀ, ਤਾਂ ਜਿਹੜੇ ਲੋਕ ਨੇ ਵਰਕਰ ਵਲੰਟੀਅਰ ਨੂੰ ਕਹਿੰਦੇ ਯਾਰ ਸਾਡਾ ਕੀ ਕਸੂਰ ਹੈ, ਅਸੀਂ ਸਾਈਕਲ ਸਕੂਟਰ ਤੇ ਫਿਰਦੇ ਹਾਂ, ਇਹ ਸਾਡੇ ਕਰਕੇ ਆਪ ਇਹ ਡੇਢ ਡੇਢ ਕਰੋੜ ਦੀਆਂ ਗੱਡੀਆਂ ਤੇ ਫਿਰਦੇ ਨੇ। ਵੀਰੋ, ਫਿਰ ਜਦੋਂ ਹਾਰ ਜਾਂਦੇ ਨੇ ਫਿਰ ਇਹ ਦੂਜਿਆਂ 'ਚ ਨੁਕਸ ਕੱਢਦੇ ਆ ਕਿ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਤਾਂ ਮੋਬਾਈਲ ਠੀਕ ਕਰਨ ਵਾਲੇ ਦੁਕਾਨਦਾਰ ਆ ਗਏ ਇੱਥੇ ਵਿਧਾਨ ਸਭਾ 'ਚ।
ਮੈਂ ਕਿਹਾ ਮੋਬਾਈਲ ਠੀਕ ਕਰਨ ਵਾਲੇ ਨਹੀਂ ਆਏ, ਇਕੱਲੇ ਦਿਮਾਗ ਠੀਕ ਕਰਨ ਵਾਲੇ ਵੀ।
ਪੰਜਾਬ ਦੇ ਔਰ ਲੋਕ ਸਭਾ ਗੁਰਦਾਸਪੁਰ ਦੇ ਲੋਕ, ਕਿਉਂਕਿ ਪੁਰਾਣੀਆਂ ਜਿਹੜੀਆਂ ਸਰਕਾਰਾਂ ਰਹੀਆਂ ਨੇ, ਇਹਨਾਂ ਨੂੰ ਤਸੱਲੀ ਨਾਲ ਵੇਖ ਲਿਆ। ਇਹਨਾਂ ਦੀਆਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਸੋਹਾਂ ਖਾਣੀਆਂ, ਉਸ ਤੋਂ ਬਾਅਦ ਉਹਨਾਂ ਗੱਲਾਂ ਤੇ ਪੂਰੇ ਨਹੀਂ ਉਤਰਨਾ। ਅੱਜ ਤੁਹਾਡੇ ਆਪ ਜੀ ਦੇ ਸਾਰਿਆਂ ਸਾਹਮਣੇ ਮੈਂ ਦੋਵਾਂ ਸਾਲਾਂ ਦੇ ਕੀਤੇ ਹੋਏ ਕੰਮ ਜਿਹੜੇ ਗਿਣਾ ਕੇ ਦੱਸੇ, ਹਾਲੇ ਕੁਝ ਗਿਣਾਏ, ਕੁਝ ਰਹਿੰਦੇ ਨੇ। ਇਹ ਕੀ ਲੈ ਕੇ ਜਾਣਗੇ ਲੋਕਾਂ 'ਚ? ਕੀ ਕੀਤਾ ਆਮ ਬੰਦੇ ਨੇ?
ਸੀਐਲਪੀ ਲੀਡਰ ਨੇ ਬਾਬਾ ਬੋਲ ਕੇ ਗਏ ਸੀਐਮ ਸਾਹਿਬ।
ਦੇਖੋ, ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਿਰਫ ਨੁਕਤਾ ਨੁਕਤਾ ਚੀਨੀ ਤੋਂ ਸਿਵਾਏ ਹੋਰ ਕੁਝ ਹੈ ਨਹੀਂ ਉਹਨਾਂ ਕੋ। ਅਸੀਂ ਤੇ ਕਹਿੰਦੇ ਆ ਵੀ ਕੰਮ ਦੀ ਗੱਲ ਕਰੋ। ਹੁਣ ਕਾਦੀਆਂ ਵਿਖੇ ਮੁਹੱਲਾ ਕਲੀਨਿਕ ਖੋਲ ਕੇ ਦਿੱਤਾ ਹੈ, ਆਮ ਲੋਕ, ਗਰੀਬ ਲੋਕ ਉੱਥੇ ਆ ਕੇ ਦਵਾਈ ਖਾਂਦੇ ਨੇ। ਸੋ ਮੈਂ ਰਿਣੀ ਹਾਂ ਸਦਾ ਔਰ ਮੈਨੂੰ ਮਾਣ ਵੀ ਹੈ ਵੀ ਇਹ ਜਿਹੜੇ ਆਪਣੇ ਕਹਿ ਸਕਦਾ ਵੀ ਆਮ ਲੋਕਾਂ ਦਾ ਫਾਇਦਾ ਹੋ ਰਿਹਾ, ਚਾਹੇ ਬਿਜਲੀ ਫ੍ਰੀ ਕਰਕੇ ਹੋ ਰਿਹਾ, ਚਾਹੇ ਮੁਹੱਲਾ ਕਲੀਨਿਕ ਕਰਕੇ ਹੋ ਰਿਹਾ। ਹੁਣ ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਆਮ ਜਨਤਾ ਦਾ ਇਹ ਪਹਿਲੀ ਸਰਕਾਰ ਹੈ ਜਿਹਨੇ ਫਾਇਦਾ ਕੀਤਾ। ਤੁਹਾਨੂੰ ਮੈਂ ਦੱਸ ਦਿਆਂ, ਮੈਨੂੰ ਤੇ ਕਈ ਅਕਾਲੀ, ਕਾਂਗਰਸੀ, ਬੀਜੇਪੀ ਵਾਲੇ ਕੰਨ 'ਚ ਕਹਿ ਕਹਿ ਜਾਂਦੇ ਨੇ, ਯਾਰ ਪਰਵਾਹ ਨਾ ਕਰ, ਐਰ ਕੀ ਝਾੜੂ ਫਿਰ ਗਿਆ। ਮੈਂ ਹਾਰ ਕੇ ਪੁੱਛਿਆ, ਮੈਂ ਕਿਹਾ
ਸ਼ੈਰੀ ਕਲਸੀ ਜਿੰਦਾਬਾਦ,
ਰਵੀ
ਰਵੀ
ਆਮ ਆਦਮੀ
ਰਵੀ ਕਰਨ ਕਾਲੋਂ
ਰਵੀ ਕਰਨ
ਪਾਰਟੀ।
ਮੈਂ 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 ਦੱਸਣ ਲੱਗਾ ਨਾ ਜੀ, ਮੈਂ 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 ਦੱਸ ਦੱਸਣਾ ਚਾਹੁੰਦਾ ਜੀ, ਦੱਸਣਾ ਚਾਹੁੰਦਾ।
ਰਵੀ ਕਰਨ ਕਾਲੋਂ ਬੀਜੇਪੀ ਜੁਆਇਨ ਕਰ ਗਏ।
ਉਹ ਕਹਿੰਦੇ ਨੇ, ਕਹਿੰਦੇ ਯਾਰ ਲੰਮਾ ਸਮਾਂ ਸਰਕਾਰਾਂ ਹੰਡਾਈਆਂ ਆਪਾਂ, ਮੁੱਲ ਨਹੀਂ ਪਿਆ, ਪਰ ਇਹ ਪਹਿਲੀ ਸਰਕਾਰ ਹੈ ਜਿਹਨੂੰ ਅਸੀਂ ਵੋਟ ਵੀ ਨਹੀਂ ਪਾਈ, ਸਾਡੇ ਵੀ ਬਿੱਲ ਜ਼ੀਰੋ ਆ ਰਹੇ ਆ। ਕਹਿੰਦੇ ਤਿੰਨ ਤਿੰਨ ਹਜ਼ਾਰ ਬਿੱਲ ਭਰਦੇ ਸਾਂ, ਸਾਡੇ ਬਿੱਲ ਜ਼ੀਰੋ, ਕਿਉਂ ਨਾ ਵੋਟਾਂ ਪਾਵਾਂਗੇ ਭਗਵੰਤ ਮਾਨ?
ਰਵੀ ਕਿਰਨ ਕਾਲੋਂ ਬੀਜੇਪੀ, ਡੇਰਾ ਬਾਬਾ ਨਾਨਕ ਹਲਕਾ ਅਕਾਲੀ ਦਲ ਦਾ ਵੇਲਾ ਹੋ ਗਿਆ।
ਰਵੀ ਕਰਨ ਬੀਜੇਪੀ ਜੁਆਇਨ। ਉਹ ਪਹਿਲਾਂ ਹੀ ਚਲ ਗਿਆ ਇਹਦੇ।
ਉਹ ਤੇ ਮੈਂ ਤੁਹਾਨੂੰ ਦੱਸਣਾ ਦੱਸਣਾ ਚਾਹੁੰਦਾ, ਰਵੀ ਕਿਰਨ ਕਾਹਲੋਂ ਜੀ ਜਿਹੜੇ ਮੈਨੂੰ ਪਤਾ ਲੱਗਾ ਤੁਹਾਡੇ ਮਾਧਿਅਮ ਰਾਹੀਂ ਵੀ ਬੀਜੇਪੀ ਚ ਗਏ ਨੇ। ਸੋ ਉਹਨਾਂ ਦੀ ਮਨ ਦੀ ਗੱਲ ਹੈ, ਉਹਨਾਂ ਨੂੰ ਲੱਗਾ ਵੀ ਸ਼ਾਇਦ ਬੀਜੇਪੀ ਜਿਹੜੀ ਆ ਉਹ ਬਹੁਤ ਵਧੀਆ ਪਾਰਟੀ ਆ, ਪਰ ਮੈਨੂੰ ਲੱਗਦਾ ਵੀ ਬੀਜੇਪੀ ਵਾਲੇ ਜਿਹੜੇ ਨੇ ਪਿੰਡਾਂ ਦੇ ਵਿੱਚ ਜੋ ਰੋਸ ਹੈ, ਜੋ ਕਿਸਾਨਾਂ ਦੇ ਵਿੱਚ ਆ, ਫਾਇਦਾ।
ਫਾਇਦਾ ਕਿਹਦਾ ਹੋਏਗਾ? ਫਾਇਦਾ ਕਿਹਦਾ ਹੋਏਗਾ?
ਸ਼ੈਰੀ ਕਲਸੀ ਦਾ। ਜਦੋਂ ਅਕਾਲੀ ਦਲ ਤੋਂ ਲੀਡ ਕਰ ਰਿਹਾ ਸੀ ਉੱਥੋਂ ਬੀਜੇਪੀ ਰਵੀ ਕਿਰਨ ਕਾਹਲੋਂ ਔਰ ਉੱਥੋਂ ਇਲੈਕਸ਼ਨ ਵੀ ਲੜੀ, ਤੇ ਤੁਸੀਂ ਸਮਝਦੇ ਹੋ ਕਿ ਬੀਜੇਪੀ 'ਚ ਜਾਣ ਨਾਲ ਉਹ ਡੇਰੇ ਬਾਬਾ ਨਾਨਕ ਤੋਂ ਕਿੱਥੋਂ ਫਾਇਦਾ, ਕਿਹਨੂੰ ਫਾਇਦਾ ਮਿਲ ਸਕਦਾ?
ਹੂੰ ਦੇਖੋ ਜੀ, ਉੱਥੇ ਆ ਤੇਰਾਂ ਤੁਹਾਡੇ, ਕਿਉਂਕਿ ਜਿਹੜੀ ਉੱਥੋਂ ਦੀ ਸਿਆਸਤ ਰਹੀ ਹੈ ਜਿਹੜੀ ਡਿਪਟੀ ਸੀਐਮ ਦੀ, ਉਹ ਪਰਚਿਆਂ ਦੀ ਸਿਆਸਤ ਰਹੀ ਹੈ ਵੀ ਜੇ ਕੋਈ ਉੱਠਦਾ ਤੇ ਉਹਨੂੰ ਬਿਠਾ ਦਿੱਤਾ ਜਾਵੇ। ਪਰ ਇਹ ਇਹ ਧਿਰਾਂ ਵੱਜੀਆਂ ਸੀ, ਕੋਈ ਕਾਂਗਰਸ ਵੱਲ ਸੀ, ਕੋਈ ਅਕਾਲੀ ਦਲ ਵੱਲ ਸੀ। ਪਰ ਹੁਣ ਮੈਨੂੰ ਇੰਨਾ ਪਤਾ ਹੈ, ਮੈਨੂੰ ਸਵੇਰ ਦੇ ਮੈਨੂੰ ਕਈ ਐਸੇ ਪਰਿਵਾਰ ਨੇ ਜਿਹੜੇ ਮੇਰੇ ਤੱਕ ਪਹੁੰਚ ਕੀਤੀ ਔਰ ਮੈਂ ਜਿਨ੍ਹਾਂ ਨੂੰ ਜੁਆਇਨ ਵੀ ਕਰਾ ਰਿਹਾ ਔਰ ਜਿਨ੍ਹਾਂ ਨੂੰ ਮਿਲ ਵੀ ਰਿਹਾ ਵਾਂ। ਕਾਰਨ ਕੀ ਹੈ? ਕਾਰਨ ਇਹ ਹੈ ਵੀ ਲੋਕ ਚਾਹੁੰਦੇ ਨੇ ਵੀ ਅਸੀਂ ਰਾਮ ਰਾਜ ਚਾਹੀਦਾ ਸਾਨੂੰ, ਇਮਾਨਦਾਰੀ ਸਰਕਾਰ ਹੋਵੇ, ਇਮਾਨਦਾਰੀ ਨਾਲ ਅਸੀਂ ਜਿਹੜਾ ਵੀ ਕੰਮ ਕਰ।
ਧੰਨਵਾਦ। ਅਮਨਸ਼ੇਰ ਸਿੰਘ ਸ਼ੈਰੀ ਕਲਸੀ।
ਦੇਖੋ, ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਇੰਨੇ ਹਜ਼ਾਰਾਂ ਲੋਕਾਂ ਦੀ ਗਿਣਤੀ ਦਾ ਰਿਕਾਰਡ ਤੋੜ ਇਕੱਠ ਜਿਹੜਾ ਇਹ ਬਿਆਨ ਕਰਦਾ ਕਿ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਬੜੀ ਵੱਡੀ ਲੀਡ ਨਾਲ ਜਿੱਤ ਦਰਜ ਕਰ ਰਹੀ ਆ। ਔਰ ਮਾਨ ਸਾਹਿਬ ਵੀ ਅੱਜ ਬਹੁਤ ਖੁਸ਼ ਗਏ ਨੇ ਇੱਥੋਂ, ਕਿਉਂਕਿ ਬੜੀ ਅੱਛੀ ਗੈਦਰਿੰਗ ਸੀ। ਇੰਨੀ ਗਰਮੀ ਦੇ ਬਾਵਜੂਦ ਵੀ ਇੰਨਾ ਔਰ ਕਈ ਘੰਟਿਆਂ ਬੱਧੀ ਲੋਕਾਂ ਨੇ ਵੇਟ ਕਰਕੇ ਮਾਨ ਸਾਹਿਬ ਦੇ ਵਿਚਾਰ ਸੁਣੇ ਆ। ਸੋ ਬਹੁਤ ਹੀ ਵਧੀਆ, ਅੱਜ ਲੋਕ ਸਭਾ ਗੁਰਦਾਸਪੁਰ ਨੂੰ ਬਹੁਤ ਵੱਡਾ ਹੁਲਾਰਾ ਜਿਹੜਾ ਵਾ ਇਲੈਕਸ਼ਨ ਨੂੰ ਮਿਲਿਆ ਮਾਨ ਸਾਹਿਬ ਦੀ ਆਮਦ ਦੇ ਨਾਲ।
ਇੱਕ ਤੁਸੀਂ ਲਿਸਟ ਦਿੱਤੀ ਸੀ, ਲਿਸਟ ਸਟੇਜ ਤੋਂ ਵੀ ਅਨਾਉਂਸ ਕੀਤੀ ਮੰਗਾਂ ਦੀ, ਹਲਕੇ ਦੀਆਂ ਮੰਗਾਂ ਨੂੰ ਲੈ ਕੇ, ਤੁਹਾਨੂੰ ਅ, ਉਹਦੇ ਬਾਰੇ ਕੀ?
ਨਹੀਂ, ਮਾਨ ਸਾਹਿਬ ਨੇ ਕਿਉਂਕਿ ਇਲੈਕਸ਼ਨ ਕੋਡ ਲੱਗਾ ਹੋਇਆ ਵਾ, ਉਹ ਕੁਝ ਅਨਾਉਂਸ ਨਹੀਂ ਕਰ ਸਕਦੇ।
ਪਲਾਨ?
ਸਾਰੀਆਂ ਮੰਗਾਂ ਜਿਹੜੀਆਂ ਨੇ ਅਸੀਂ ਲਿਖਤੀ ਰੂਪ 'ਚ ਵੀ ਮਾਨ ਸਾਹਿਬ ਨੂੰ ਦਿੱਤੀਆਂ ਨੇ, ਇੱਕ ਇੱਕ ਕਰਕੇ ਉਹਨਾਂ ਮੰਗਾਂ ਤੇ ਗੌਰ ਹੋ ਕੇ ਉਹ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਹੋਣ।
ਰਵੀ ਕਿਰਨ ਕਾਹਲੋਂ ਨੂੰ ਕਿਵੇਂ ਦੇਖਦੇ ਹੋ ਕਿ ਅਕਾਲੀ ਦਲ ਚੋਂ ਕੱਢਿਆ ਜਾਣਾ, ਬੀਜੇਪੀ ਜੁਆਇਨ ਕਰ ਜਾਣਾ?
ਦੇਖੋ, ਪਹਿਲੀ ਗੱਲ ਤੇ ਮੈਨੂੰ ਇੱਕ ਗੱਲ ਦਾ ਦੁੱਖ ਆ, ਮਲਾਲ ਵੀ ਆ ਕਿ ਜਿਹੜੇ ਟਕਸਾਲੀ ਪਰਿਵਾਰ ਸੀ, ਦੇਖੋ ਤਿੰਨ ਤਿੰਨੇ ਮੇਨ ਲੀਡਰ ਹੁੰਦੇ ਰਹੇ ਆ, ਸੇਖਵਾਂ ਸਾਹਿਬ, ਕਾਹਲੋਂ ਸਾਹਿਬ ਤੇ ਲੰਗਾਹ ਸਾਹਿਬ, ਤਿੰਨੇ ਹੀ ਲੀਡਰ ਜਿਹੜੇ ਆ ਉਹਨਾਂ ਦੇ ਪਰਿਵਾਰ ਅਕਾਲੀ ਦਲ ਚੋਂ ਮਨਫੀ ਹੋ ਗਏ ਆ ਔਰ ਅਕਾਲੀ ਦਲ ਜਿਹੜਾ ਵਾ ਜ਼ਿਲ੍ਹੇ ਗੁਰਦਾਸਪੁਰ 'ਚ ਔਰ ਸਮੁੱਚੇ ਪੰਜਾਬ 'ਚ ਖਤਮ ਹੋਣ ਦੀ ਕਗਾਰ ਤੇ ਚਲਾ ਗਿਆ। ਔਰ ਰਵੀ ਕਿਰਨ ਕਾਹਲੋਂ ਜੀ ਬੀਜੇਪੀ 'ਚ ਗਏ ਆ, ਉਹਨਾਂ ਦਾ ਆਪਣਾ ਇਹ ਫੈਸਲਾ ਵਾ, ਉਹਨਾਂ ਨੂੰ ਮੁਬਾਰਕ ਹੈ। ਪਰ ਬੀਜੇਪੀ ਦਾ ਜਿਹੜਾ ਹੋਣ ਦਾ ਉਹ ਸਾਡੇ ਪਠਾਨਕੋਟ ਜ਼ਿਲ੍ਹੇ 'ਚ ਤਾਂ ਹੋ ਸਕਦੀ ਹੈ, ਪਰ ਜ਼ਿਲ੍ਹੇ ਗੁਰਦਾਸਪੁਰ 'ਚ ਘੱਟ ਹੈ।
ਲੱਗਦਾ ਇਹਦਾ ਫਾਇਦਾ ਸ਼ਾਇਦ ਆਮ ਆਦਮੀ ਪਾਰਟੀ ਨੂੰ?
ਹਾਂ, ਕਿਉਂਕਿ ਸਾਡਾ ਜਿਹੜਾ ਮੁਕਾਬਲਾ ਵਾ ਬਹੁਤ ਸਾਰਾ ਅਕਾਲੀ ਦਲ ਦਾ ਵੋਟ ਬੈਂਕ, ਮੈਂ ਸਟੇਜ ਤੋਂ ਵੀ ਅਨਾਉਂਸ ਕੀਤਾ ਕਿ ਡੇਰਾ ਬਾਬਾ ਨਾਨਕ ਹਲਕੇ ਵਾਲੇ ਜਿਹੜੇ ਅਕਾਲੀ ਆ, ਉਹਨਾਂ ਹੁਣ ਭਾਜਪਾ 'ਚ ਤੇ ਜਾਣਾ ਨਹੀਂਗਾ, ਉਹਨਾਂ ਕੋਲ ਹੁਣ ਆਪਸ਼ਨ ਉਹਨਾਂ ਦਾ ਖਸਮ ਹੀ ਕੋਈ ਨਹੀਂ ਰਹਿ ਗਿਆ। ਸੋ ਇਸ ਕਰਕੇ ਹੁਣ ਆਪਸ਼ਨ ਹੀ ਇਹ ਬਚਦੀ ਹੈ, ਨੈਚੁਰਲ ਆਪਸ਼ਨ ਜਿਹੜੀ ਆਮ ਆਦਮੀ ਪਾਰਟੀ ਬਣਦੀ ਹੈ। ਔਰ ਆਉਣ ਵਾਲੇ ਸਮੇਂ 'ਚ ਅਸੀਂ ਵੱਡੀ ਗਿਣਤੀ 'ਚ ਅਕਾਲੀ ਧੜੇ ਜਿਹੜੇ ਆ, ਚੇਅਰਮੈਨ, ਬਲਾਕ ਸੰਮਤੀ ਮੈਂਬਰ, ਸਰਪੰਚ, ਅਸੀਂ ਵੱਡੀ ਗਿਣਤੀ।